ਇੱਕ ਪੰਜਾਬੀ ਨੌਜਵਾਨ ਕਤਰ ਦੀ ਜੇਲ੍ਹ ਦੇ ਵਿੱਚ ਫਸ ਗਿਆ ਹੈ ਤੇ ਹੁਣ ਵਿਧਵਾ ਮਾਂ ਆਪਣੇ ਪੁੱਤ ਨੂੰ ਬਚਾਉਣ ਵਾਸਤੇ ਮਦਦ ਮੰਗ ਰਹੀ ਹੈ। ਰੋ ਰੋ ਕੇ ਇਹ ਵਿਧਵਾ ਮਾਂ ਆਪਣੇ ਇਕਲੌਤੇ ਪੁੱਤ ਨੂੰ ਬਚਾਉਣ ਵਾਸਤੇ ਮਦਦ ਦੀ ਅਪੀਲ ਕਰ ਰਹੀ ਹੈ। ਆਪਣੇ ਅਤੇ ਆਪਣੇ ਪਰਿਵਾਰ ਦੇ ਚੰਗੇ ਤੇ ਸੁਨਹਿਰੇ ਭਵਿੱਖ ਵਾਸਤੇ ਵਿਦੇਸ਼ ਗਏ ਨੌਜਵਾਨਾਂ ਨੂੰ ਕਈ ਵਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਹੀ ਤਰ੍ਹਾਂ ਦਾ ਇੱਕ ਮਾਮਲਾ ਹੁਣ ਸਾਹਮਣੇ ਆਇਆ ਹੈ ਪੱਟੀ ਤੋਂ, ਜਿੱਥੇ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਵਾਸਤੇ ਕਤਰ ਗਏ ਨੌਜਵਾਨ ਨੂੰ ਉੱਥੇ ਵਾਪਰੇ ਇੱਕ ਹਾਦਸੇ ਦੌਰਾਨ ਦੋ ਸਾਲ ਦੀ ਸਜ਼ਾ ਅਤੇ ਪਚਵੰਜਾ ਲੱਖ ਰੁਪਏ ਦਾ ਜੁਰਮਾਨਾ ਹੋ ਗਿਆ ਹੈ। ਪਰਿਵਾਰ ਪਚਵੰਜਾ ਲੱਖ ਰੁਪਏ ਦੇਣ ਤੋਂ ਅਸਮਰਥ ਦਿਖਾਈ ਦੇ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਪਰਮਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੇ ਦੋ ਸਾਲ ਪਹਿਲਾਂ ਕਰੀਬ ਪੰਦਰਾਂ ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਆਪਣੇ ਇਕਲੌਤੇ ਪੁੱਤ ਨੂੰ ਘਰ ਦੇ ਹਾਲਾਤ ਸੁਖਾਲੇ ਬਣਾਉਣ ਵਾਸਤੇ ਵਿਦੇਸ਼ ਭੇਜਿਆ ਸੀ ਅਤੇ ਉਹ ਉੱਥੇ ਟਰੱਕ ਚਲਾਉਣ ਦਾ ਕੰਮ ਕਰ ਰਿਹਾ ਸੀ। ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਟਰਾਲਾ ਚਲਾਉਂਦੇ ਸਮੇਂ ਇੱਕ ਹਾਦਸਾ ਵਾਪਰਿਆ ਤੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਸਦੇ ਪੁੱਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਦੋ ਸਾਲ ਦੀ ਕੈਦ ਅਤੇ ਪਚਵੰਜਾ ਲੱਖ ਰੁਪਏ ਤੱਕ ਦਾ ਜੁਰਮਾਨਾ ਕਰ ਦਿੱਤਾ ਹੈ। ਪਰਮਜੀਤ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਦੇ ਘਰ ਵਾਲੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਉਸਨੇ ਆਪਣੇ ਪੁੱਤ ਨੂੰ ਘਰ ਦੇ ਹਾਲਾਤ ਸੁਧਾਰਨ ਵਾਸਤੇ ਵਿਦੇਸ਼ ਭੇਜਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉੱਥੇ ਉਸਦੇ ਨਾਲ ਇਹ ਭਾਣਾ ਵਾਪਰ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਪਚਵੰਜਾ ਲੱਖ ਰੁਪਏ ਦੇਣ ਤੋਂ ਅਸਮਰਥ ਹਾਂ, ਇਸ ਕਰਕੇ ਐਨ ਆਰ I ਵੀਰਾਂ ਨੂੰ ਅਪੀਲ ਕਰਦੇ ਹਾਂ, ਪੰਜਾਬ ਸਰਕਾਰ, ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਇਕਲੌਤਾ ਪੁੱਤ ਇੱਥੇ ਪੰਜਾਬ ਵਾਪਸ ਪਰਤ ਸਕੇ।
ਕੀ ਇੱਕ ਪੂਰੀ ਗੱਲ?
ਵੀਰ ਜੀ, ਉਹ ਨਾ ਕਤਰ ਵਿੱਚ ਗਿਆ ਸੀ ਦੋ ਸਾਲ ਪਹਿਲਾਂ ਅਤੇ ਉਹਦਾ ਐਕਸੀਡੈਂਟ ਹੋ ਗਿਆ। ਮਤਲਬ ਕਿ ਉਹਨੇ ਰਾਤ ਗੱਡੀ ਚਲਾਈ, ਡਿਊਟੀ ਕੀਤੀ ਆਪਣੀ, ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਅਤੇ ਉਸ ਤੋਂ ਬਾਅਦ ਉਹਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਫਿਰ ਸਾਨੂੰ ਮਤਲਬ ਕਿ ਦੋ ਦਿਨਾਂ ਬਾਅਦ ਅਸੀਂ ਕਿਸੇ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ। ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ, ਕਿ ਸਾਨੂੰ ਉਹਦੇ ਬਾਰੇ ਕੁਛ ਨਹੀਂ ਪਤਾ ਚੱਲਿਆ। ਫਿਰ ਥੋੜ੍ਹੇ ਦਿਨਾਂ ਬਾਅਦ ਮਤਲਬ ਕਿ ਉੱਨੀ ਵੀਹ ਤਰੀਕ ਦੇ ਲਾਗੇ ਚਾਗੇ ਸਾਡੀ ਬੇਟੇ ਨਾਲ ਗੱਲ ਹੋਈ। ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਅਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ, ਮੈਨੂੰ ਉਹਦੇ ਬਾਰੇ ਕੁਛ ਪੱਕਾ ਪਤਾ ਨਹੀਂ ਕਿਵੇਂ ਹੋਇਆ, ਅਤੇ ਉਹ ਕੋਈ ਨੀਚੇ ਆਣ ਕੇ ਬੰਦਾ, ਉਹਦੀ ਡੈਥ ਹੋ ਗਈ, ਜਿਸ 'ਤੇ ਮੇਰੇ ਬੇਟੇ ਨੂੰ ਚੌਦਾਂ ਮਾਰਚ ਨੂੰ ਅਰੈਸਟ ਕਰ ਲਿਆ ਸੀ, ਮਤਲਬ ਕਿ ਉਹਦੇ ਦੱਸਣ ਮੁਤਾਬਕ। ਫਿਰ ਉਹਨਾਂ ਨੇ ਕਿਹਾ ਸੀ ਕਿ ਉੱਧਰ ਦੀਆਂ ਜਿਹੜੀਆਂ ਅਦਾਲਤਾਂ ਉਹ ਜਲਦੀ ਫੈਸਲਾ ਸੁਣਾ ਦਿੰਦੀਆਂ ਦੋ ਤਿੰਨ ਮਹੀਨਿਆਂ ਬਾਅਦ। ਅਤੇ ਫਿਰ ਉਹਨਾਂ ਨੇ ਅਠਾਈ ਤਰੀਕ ਨੂੰ, ਅਠਾਈ ਪੰਜ ਨੂੰ ਉਹਨੂੰ ਦੋ ਸਾਲ ਦੀ ਸਜ਼ਾ ਅਤੇ ਪਚਵੰਜਾ ਲੱਖ ਰੁਪਈਆ ਇੰਡੀਆ ਦਾ ਜੁਰਮਾਨਾ ਪਾ ਤਾ, ਜੋ ਮੈਂ ਭਰਨ ਤੋਂ ਅਸਮਰੱਥ ਹਾਂ। ਮੇਰੇ ਹਸਬੈਂਡ ਦੀ ਦੋ ਹਜ਼ਾਰ ਅੱਠ ਵਿੱਚ ਡੈਥ ਹੋ ਗਈ। ਘਰ ਵਿੱਚ ਹੀ ਮਾਵਾਂ ਧੀਆਂ ਇਕੱਲੀਆਂ ਹੀ ਆ। ਬਸ ਮੈਂ ਇਹੀ ਅਰਦਾਸ ਕਰਦੀ ਜਾਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਉਹ ਜੁਰਮਾਨਾ ਜੋ ਵੀ ਪਾਇਆ ਗਿਆ, ਬਲੱਡ ਮਨੀ ਜੋ ਵੀ ਪਾਈ ਗਈ ਆ, ਉਹ ਉਹਨਾਂ ਨੂੰ ਭਰ ਕੇ ਅਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ, ਕਿਉਂਕਿ ਮੇਰਾ ਆਦਮੀ ਖੁਦ ਸਿਰ 'ਤੇ ਨਹੀਂ ਹੈਗਾ, ਇੱਕ ਉਹ ਬੱਚਾ ਹੀ ਮੇਰਾ ਬੁਢਾਪੇ ਦਾ ਸਹਾਰਾ।
ਕਿੰਨੇ ਬੱਚੇ?
ਇੱਕ ਬੇਟਾ ਅਤੇ ਇੱਕ ਬੇਟੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.